ਵੇਲੇ ਜਗਤਾਰ ਸਿੰਘ ਉਹਨਾਂ ਦੇ ਕੋਲ ਆ। ਇਹ ਸਿੱਧਵਾਂ ਪਿੰਡ ਦੇ ਵਿੱਚ ਦੇ ਵਸਨੀਕ ਨੇ। ਇਹਨਾਂ ਦੇ ਬੱਚੇ ਨਸ਼ਿਆਂ ਦੇ ਵਿੱਚ ਗਲਤਾਨ ਹੋਏ ਸੀ, ਉਹਨਾਂ ਨੂੰ ਇਹਨਾਂ ਨੇ ਬਾਹਰ ਕੱਢਿਆ ਤੇ ਹੁਣ ਨਸ਼ਿਆਂ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ, ਉਸ ਦੇ ਵਿੱਚ ਇਹ ਪਾਰਟ ਲੈ ਰਹੇ ਆ। ਇਹ ਮੁਹਿੰਮ ਛੇੜੀ ਹੋਈ ਆ ਆਪਣੇ ਇਲਾਕੇ 'ਚ ਨਸ਼ਿਆਂ ਦੇ ਖਿਲਾਫ। ਬਾਬਾ ਜੀ, ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਆਪਣੀ ਕਹਾਣੀ ਦੱਸੋ ਜੀ, ਕੀ ਤੁਸੀਂ ਕਿਵੇਂ ਮੁਹਿੰਮ ਚਲਾ ਰਹੇ ਹੋ ਨਸ਼ਿਆਂ ਦੇ ਖਿਲਾਫ?
ਮੈਮ ਜੀ, ਅਸੀਂ ਇੱਕ ਸੰਸਥਾ ਬਣਾਈ ਆ, ਨਸ਼ਾ ਵਿਰੋਧੀ ਮਿਸ਼ਨ ਕਫਨ ਬੋਲ ਪਿਆ ਪੰਜਾਬ, ਜਗਤਾਰ ਸਿੰਘ ਸਿੱਧਵਾਂ। ਤੇ ਸੰਸਥਾ ਸਾਡੀ ਸਰਦਾਰ ਮੁਖਤਿਆਰ ਸਿੰਘ ਪੱਟੀ ਨੇ ਨਾਲ ਰਲ ਕੇ ਬਣੀ ਆ। ਵੀ ਸਰਦਾਰ ਮੁਖਤਿਆਰ ਸਿੰਘ ਪੱਟੀ ਆ, ਉਹਨਾਂ ਦਾ ਲੜਕਾ ਮਨਜੀਤ ਸਿੰਘ ਸੀ, 16 ਸਾਲ ਦੇ ਵਿੱਚ ਉਹਨਾਂ ਦੀ ਟੀਕਾ ਲਾਉਣ ਨਾਲ ਡੈਥ ਹੋ ਗਈ ਸੀ। ਤੇ ਉਹਨਾਂ ਨੇ ਉਦੋਂ ਕਫਨ ਹੀ ਮੈਮੋਰੰਡਮ ਕਰਕੇ ਪ੍ਰਧਾਨ ਮੰਤਰੀ ਨੂੰ ਭੇਜ ਦਿੱਤਾ ਸੀਗਾ। ਤੇ ਇਸ ਕਰਕੇ ਮੇਰੇ ਲੜਕੇ ਵੀ ਉਦੋਂ ਇੱਕੋ ਲੜਕਾ ਨਸ਼ਾ ਕਰਦਾ ਸੀ, ਜਿਸ ਨੂੰ ਅਸੀਂ ਸੰਗਲਾਂ ਦੇ ਨਾਲ ਬਾਹਰ ਟਾਹਲੀ ਨਾਲ ਬੱਧਾ ਹੋਇਆ ਸੀਗਾ। ਤੇ ਉਹ ਜਦੋਂ ਵੀਡੀਓ ਵੇਖੀ ਤੇ ਉਹ ਮੇਰੇ ਘਰ ਆਇਆ ਤੇ ਉਹਨਾਂ ਨੇ ਮੈਨੂੰ ਆਪਦੀ ਸੰਸਥਾ ਦੇ ਨਾਲ ਜੋੜਿਆ ਤੇ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਚੱਲਿਆ। ਤੇ ਅੱਜ ਤੱਕ ਮਹਾਰਾਜ ਦੀ ਕਿਰਪਾ ਨਾਲ ਹੀ ਇਹ ਜਿਹੜੀ ਜੰਗ ਆ ਲੜਦੇ ਆਏ ਆ। ਮੁਖਤਿਆਰ ਸਿੰਘ ਪੱਟੀ ਵੀ ਆਂਦਾ, ਅਸੀਂ ਆਂਦੇ ਆ ਵੀ ਮੁਖਤਿਆਰ ਸਿੰਘ ਪੱਟੀ ਆਂਦਾ ਵੀ ਮੇਰਾ ਭਾਵੇਂ ਮਨਜੀਤ ਸਿੰਘ ਨਸ਼ੇ ਦੀ ਗਿਰਫਤ 'ਚ ਆ ਕੇ ਮੁੱਕ ਗਿਆ, ਮੈਂ ਲੋਕਾਂ ਦੇ ਪੁੱਤ ਬਚਾ ਲਾਂ ਤੇ ਮੈਂ ਆਖੂੰ ਮੇਰਾ ਮਨਜੀਤ ਸਿੰਘ ਬਚ ਗਿਆ। ਤੇ ਜਗਤਾਰ ਸਿੰਘ ਵੀ ਨਸ਼ਾ ਵਿਰੋਧੀ ਮਿਸ਼ਨ ਕਫਨ ਬੋਲ ਪਿਆ ਪੰਜਾਬ ਦੇ ਲੋਕਾਂ ਨੂੰ ਜਾਗਰੂਕ ਕਰਨ ਡਿਆ ਵੀ ਭਰਾਓ, ਮੇਰੇ ਬੱਚੇ ਤੇ ਨਸ਼ੇ ਦੀ ਗਿਰਫਤ ਦੇ ਵਿੱਚ ਆ ਕੇ ਮਰ ਚੱਲੇ ਸੀਗੇ, ਪਰ ਹੁਣ ਬਾਬੇ ਦੀਪ ਸਿੰਘ ਨੇ ਕਿਰਪਾ ਕੀਤੀ, ਬਚ ਗਏ ਆ ਤੇ ਆਪਦੇ ਬਚਾ ਲਓ। ਸਾਰਿਆਂ ਨੂੰ ਰਲ ਮਿਲ ਕੇ ਸਾਥ ਦੇਣਾ ਚਾਹੀਦਾ। ਹਰ ਪਿੰਡ 'ਚ ਨਸ਼ਾ ਵਿਕਣ ਡਿਆ ਆ ਤੇ ਨਸ਼ਾ ਵੇਚਣ ਵਾਲਿਆਂ ਦੇ ਨਾਂ ਜਿਹੜੇ ਉਹ ਨਸ਼ਰ ਕਰਨੇ ਚਾਹੀਦੇ ਆ।
ਤੁਸੀਂ ਕਰਦੇ ਕੀ ਹੋ ਇਹਦੇ ਵਿੱਚ?
ਅਸੀਂ ਇਹਦੇ ਵਿੱਚ ਇਹ ਕਰਦੇ ਹਾਂ ਵੀ ਪੁਲਿਸ ਅਫਸਰਾਂ ਨੂੰ ਜਾ ਕੇ ਦੱਸੀਦਾ ਵੀ ਆਹ ਬੰਦਾ ਨਸ਼ਾ ਵੇਚਦਾ, ਪਰ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ, ਉਲਟਾ ਸਾਨੂੰ ਨਸ਼ਾ ਵੇਚਣ ਵਾਲਿਆਂ ਤੋਂ ਧਮਕੀਆਂ ਮਿਲਦੀਆਂ। ਪੁਲਿਸ ਵਾਲੇ ਜਾ ਕੇ ਦੱਸ ਦਿੰਦੇ ਆ ਵੀ ਇਹ ਆ ਜਗਤਾਰ ਸਿੰਘ ਤੁਹਾਡਾ ਨਾਂ ਲੈਂਦਾ ਆ, ਤੇ ਉਹ ਸਾਨੂੰ ਤਾਂ ਮਜਬੂਰਨ ਤੁਹਾਡੇ ਘਰ ਛਾਪੇਮਾਰੀ ਕਰਨੀ ਪੈਂਦੀ ਆ, ਬੰਦਾ ਨਹੀਂ ਫੜਦੇ ਤੇ ਉਹਨਾਂ ਨੂੰ ਦੱਸ ਆਉਂਦੇ ਆ।
ਤੁਸੀਂ ਦੇਖਿਆ ਸੀ ਭਗਵੰਤ ਮਾਨ ਉਹਨਾਂ ਨੇ 15 ਅਗਸਤ ਨੂੰ ਕਿਹਾ ਸੀਗਾ ਵੀ ਅਸੀਂ 26 ਜਨਵਰੀ ਤੱਕ ਨਸ਼ਾ ਬੰਦ ਕਰ ਦਾਂਗੇ, ਤੇ ਹੋ ਗਿਆ ਇੱਥੇ?
ਉਹ ਤਾਂ ਚੁਟਕਲੇ ਸੁਣਾਈ ਜਾਂਦੇ, ਜਿੰਨੇ ਮਰਜ਼ੀ ਸੁਣ ਲਓ ਜੀ ਉਹਨਾਂ ਤੋਂ। ਬਸ ਚੁਟਕਲਿਆਂ ਤੋਂ ਬਿਨਾਂ ਉਹਨਾਂ ਕੋਲੇ ਕੁਛ ਨਹੀਂ ਗਾ। ਉਹਨੂੰ ਫੇਰ ਫਿਲਮਾਂ ਦੇ ਵਿੱਚ ਹੀ ਜਾਣਾ ਪੈਣਾ, ਉੱਥੇ ਕਮੈਂਟੀ ਕਰਿਆ ਕਰੂਗਾ।
ਧੰਨਵਾਦ ਜੀ। ਵੇਲੇ ਜਗਤਾਰ ਸਿੰਘ ਉਹਨਾਂ ਦੇ ਕੋਲ ਆ। ਇਹ ਸਿੱਧਵਾਂ ਪਿੰਡ ਦੇ ਵਿੱਚ ਦੇ ਵਸਨੀਕ ਨੇ। ਇਹਨਾਂ ਦੇ ਬੱਚੇ ਨਸ਼ਿਆਂ ਦੇ ਵਿੱਚ ਗਲਤਾਨ ਹੋਏ ਸੀ, ਉਹਨਾਂ ਨੂੰ ਇਹਨਾਂ ਨੇ ਬਾਹਰ ਕੱਢਿਆ ਤੇ ਹੁਣ ਨਸ਼ਿਆਂ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ, ਉਸ ਦੇ ਵਿੱਚ ਇਹ ਪਾਰਟ ਲੈ ਰਹੇ ਆ। ਇਹ ਮੁਹਿੰਮ ਛੇੜੀ ਹੋਈ ਆ ਆਪਣੇ ਇਲਾਕੇ 'ਚ ਨਸ਼ਿਆਂ ਦੇ ਖਿਲਾਫ। ਬਾਬਾ ਜੀ, ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਆਪਣੀ ਕਹਾਣੀ ਦੱਸੋ ਜੀ, ਕੀ ਤੁਸੀਂ ਕਿਵੇਂ ਮੁਹਿੰਮ ਚਲਾ ਰਹੇ ਹੋ ਨਸ਼ਿਆਂ ਦੇ ਖਿਲਾਫ?
ਮੈਮ ਜੀ, ਅਸੀਂ ਇੱਕ ਸੰਸਥਾ ਬਣਾਈ ਆ, ਨਸ਼ਾ ਵਿਰੋਧੀ ਮਿਸ਼ਨ ਕਫਨ ਬੋਲ ਪਿਆ ਪੰਜਾਬ, ਜਗਤਾਰ ਸਿੰਘ ਸਿੱਧਵਾਂ। ਤੇ ਸੰਸਥਾ ਸਾਡੀ ਸਰਦਾਰ ਮੁਖਤਿਆਰ ਸਿੰਘ ਪੱਟੀ ਨੇ ਨਾਲ ਰਲ ਕੇ ਬਣੀ ਆ। ਵੀ ਸਰਦਾਰ ਮੁਖਤਿਆਰ ਸਿੰਘ ਪੱਟੀ ਆ, ਉਹਨਾਂ ਦਾ ਲੜਕਾ ਮਨਜੀਤ ਸਿੰਘ ਸੀ, 16 ਸਾਲ ਦੇ ਵਿੱਚ ਉਹਨਾਂ ਦੀ ਟੀਕਾ ਲਾਉਣ ਨਾਲ ਡੈਥ ਹੋ ਗਈ ਸੀ। ਤੇ ਉਹਨਾਂ ਨੇ ਉਦੋਂ ਕਫਨ ਹੀ ਮੈਮੋਰੰਡਮ ਕਰਕੇ ਪ੍ਰਧਾਨ ਮੰਤਰੀ ਨੂੰ ਭੇਜ ਦਿੱਤਾ ਸੀਗਾ। ਤੇ ਇਸ ਕਰਕੇ ਮੇਰੇ ਲੜਕੇ ਵੀ ਉਦੋਂ ਇੱਕੋ ਲੜਕਾ ਨਸ਼ਾ ਕਰਦਾ ਸੀ, ਜਿਸ ਨੂੰ ਅਸੀਂ ਸੰਗਲਾਂ ਦੇ ਨਾਲ ਬਾਹਰ ਟਾਹਲੀ ਨਾਲ ਬੱਧਾ ਹੋਇਆ ਸੀਗਾ। ਤੇ ਉਹ ਜਦੋਂ ਵੀਡੀਓ ਵੇਖੀ ਤੇ ਉਹ ਮੇਰੇ ਘਰ ਆਇਆ ਤੇ ਉਹਨਾਂ ਨੇ ਮੈਨੂੰ ਆਪਦੀ ਸੰਸਥਾ ਦੇ ਨਾਲ ਜੋੜਿਆ ਤੇ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਚੱਲਿਆ। ਤੇ ਅੱਜ ਤੱਕ ਮਹਾਰਾਜ ਦੀ ਕਿਰਪਾ ਨਾਲ ਹੀ ਇਹ ਜਿਹੜੀ ਜੰਗ ਜਾਂ ਲੜਦੇ ਆਏ ਆ। ਮੁਖਤਿਆਰ ਸਿੰਘ ਪੱਟੀ ਵੀ ਆਂਦਾ, ਅਸੀਂ ਆਂਦੇ ਆ ਵੀ ਮੁਖਤਿਆਰ ਸਿੰਘ ਪੱਟੀ ਆਂਦਾ ਵੀ ਮੇਰਾ ਭਾਵੇਂ ਮਨਜੀਤ ਸਿੰਘ ਨਸ਼ੇ ਦੀ ਗਿਰਫਤ 'ਚ ਆ ਕੇ ਮੁੱਕ ਗਿਆ, ਮੈਂ ਲੋਕਾਂ ਦੇ ਪੁੱਤ ਬਚਾ ਲਾਂ ਤੇ ਮੈਂ ਆਖੂੰ ਮੇਰਾ ਮਨਜੀਤ ਸਿੰਘ ਬਚ ਗਿਆ। ਤੇ ਜਗਤਾਰ ਸਿੰਘ ਵੀ ਨਸ਼ਾ ਵਿਰੋਧੀ ਮਿਸ਼ਨ ਕਫਨ ਬੋਲ ਪਿਆ ਪੰਜਾਬ ਦੇ ਲੋਕਾਂ ਨੂੰ ਜਾਗਰੂਕ ਕਰਨ ਡਿਆ ਵੀ ਭਰਾਓ, ਮੇਰੇ ਬੱਚੇ ਦੇ ਨਸ਼ੇ ਦੀ ਗਿਰਫਤ ਦੇ ਵਿੱਚ ਆ ਕੇ ਮਰ ਚੱਲੇ ਸੀਗੇ, ਪਰ ਹੁਣ ਬਾਬੇ ਦੀਪ ਸਿੰਘ ਨੇ ਕਿਰਪਾ ਕੀਤੀ, ਬਚ ਗਏ ਆ ਤੇ ਆਪਦੇ ਬਚਾ ਲਓ। ਸਾਰਿਆਂ ਨੂੰ ਰਲ ਮਿਲ ਕੇ ਸਾਥ ਦੇਣਾ ਚਾਹੀਦਾ। ਹਰ ਪਿੰਡ 'ਚ ਨਸ਼ਾ ਵਿਕਣ ਡਿਆ ਆ ਤੇ ਨਸ਼ਾ ਵੇਚਣ ਵਾਲਿਆਂ ਦੇ ਨਾਂ ਜਿਹੜੇ ਉਹ ਨਸ਼ਰ ਕਰਨੇ ਚਾਹੀਦੇ ਆ।
ਤੁਸੀਂ ਕਰਦੇ ਕੀ ਹੋ ਇਹਦੇ ਵਿੱਚ?
ਅਸੀਂ ਇਹਦੇ ਵਿੱਚ ਇਹ ਕਰਦੇ ਹਾਂ ਵੀ ਪੁਲਿਸ ਅਫਸਰਾਂ ਨੂੰ ਜਾ ਕੇ ਦੱਸੀਦਾ ਵੀ ਆਹ ਬੰਦਾ ਨਸ਼ਾ ਵੇਚਦਾ, ਪਰ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ, ਉਲਟਾ ਸਾਨੂੰ ਨਸ਼ਾ ਵੇਚਣ ਵਾਲਿਆਂ ਤੋਂ ਧਮਕੀਆਂ ਮਿਲਦੀਆਂ। ਪੁਲਿਸ ਵਾਲੇ ਜਾ ਕੇ ਦੱਸ ਦਿੰਦੇ ਆ ਵੀ ਇਹ ਜਗਤਾਰ ਸਿੰਘ ਤੁਹਾਡਾ ਨਾਂ ਲੈਂਦਾ ਆ ਤੇ ਉਹ ਸਾਨੂੰ ਤਾਂ ਮਜਬੂਰਨ ਤੁਹਾਡੇ ਘਰ ਛਾਪੇਮਾਰੀ ਕਰਨੀ ਪੈਂਦੀ ਆ, ਬੰਦਾ ਨਹੀਂ ਫੜਦੇ ਤੇ ਉਹਨਾਂ ਨੂੰ ਦੱਸ ਆਉਂਦੇ ਆ।
ਤੁਸੀਂ ਦੇਖਿਆ ਸੀ ਭਗਵੰਤ ਮਾਨ ਉਹਨਾਂ ਨੇ 15 ਅਗਸਤ ਨੂੰ ਕਿਹਾ ਸੀਗਾ ਵੀ ਅਸੀਂ 26 ਜਨਵਰੀ ਤੱਕ ਨਸ਼ਾ ਬੰਦ ਕਰ ਦਾਂਗੇ, ਤੇ ਹੋ ਗਿਆ ਇੱਥੇ?
ਉਹ ਤਾਂ ਚੁਟਕਲੇ ਸੁਣਾਈ ਜਾਂਦੇ, ਜਿੰਨੇ ਮਰਜ਼ੀ ਸੁਣ ਲਓ ਜੀ ਉਹਨਾਂ ਤੋਂ। ਬਸ ਚੁਟਕਲਿਆਂ ਤੋਂ ਬਿਨਾਂ ਉਹਨਾਂ ਕੋਲੇ ਕੁਛ ਨਹੀਂ ਗਾ, ਉਹਨੂੰ ਫੇਰ ਫਿਲਮਾਂ ਦੇ ਵਿੱਚ ਹੀ ਜਾਣਾ ਪੈਣਾ, ਉੱਥੇ ਕਮੈਂਟ ਹੀ ਕਰਿਆ ਕਰੂਗਾ।
ਧੰਨਵਾਦ ਜੀ।